ਚਲਦਿਆਂ ਨਾਲ ਨ ਚਲਈ, ਸਭ ਝੂਠ ਦਰਬ ਲਖਾ। ਅਗਿਆਨੀ ਅੰਧ ਨ ਬੁਝਈ, ਸ੍ਰੀ ਉਪਰ ਜਮ ਖੜਗ ਕਲਖਾ। ਗੁਰ ਪ੍ਰਸਾਦੀ ਉਬਰੇ, ਜਿਨ ਹਰ ਰਸ ਚਖਾ। ਆਪ ਕਰਾਏ ਕਰੇ ਆਪ, ਆਪੀ ਰਖਾ। ਸ਼ਲੋਕ ਮਹਲਾ ਤੀਜਾ। ਜਿਨਾ ਗੁਰ ਨਾਹੀ ਭੇਟਿਆ, ਪੈ ਕੀ ਨਾਹੀ ਬਿੰਦ। ਆਵਣ ਜਾਵਣ ਦੁਖ ਕਣਾ, ਕਦੇ ਨ ਚੁਕੀ ਚਿੰਦ। ਕਾਪੜ ਜਿਵੇਂ ਪਛੋੜੀਏ, ਕੜੀ ਮੁਕਤ ਕੜਿਆਲ। ਨਾਨਕ ਸੱਚੇ ਨਾਮ ਬਿਨ ਸਿਰ ਨ ਚੁਕੇ ਜੰਜਾਲ। ਮਹਲਾ ਤੀਜਾ। ਤਿਰਭਵਨ ਟੁੰਡੀ ਸੱਜਣਾ, ਹਉਮੈ ਪੁਰੀ ਜਗਤ ਨਾਚ ਰਹੀ ਅੜੇ ਸੱਚ ਚਾਉ, ਨਾਨਕ ਸੱਚੋ ਸੱਚ। ਪੌੜੀ। ਗੁਰਮੁਖ ਆਪੇ ਬਖਸ਼ਿਓਨ, ਹਰਿ ਨਾਮ ਸਮਾਣੇ। ਆਪਣੀ ਭਗਤੀ ਲਾਇਓਨ, ਗੁਰ ਸ਼ਬਦ ਨਿਸ਼ਾਨੇ। ਸਨਮੁਖ ਸਦਾ ਸੋੜੇ, ਸੱਚੇ ਦਰ ਜਾਣੇ। ਐਥੇ ਉਥੇ ਮੁਕਤ ਹੈ, ਜਿਨ ਰਾਮ ਪਛਾਣੇ। ਧੰਨ ਧੰਨ ਸੇ ਜਨ ਜਿਨ ਹਰਿ ਸੇਵਿਆ, ਤਿਨਹੁ ਕੁਰਬਾਣੇ। ਸ਼ਲੋਕ ਮਹਲਾ ਪਹਿਲਾ। ਮਹਿਲ ਕੁਚੱਜੀ ਮੜਵੜੀ ਕਾਲੀ ਮਨੁਖ ਸੁਧ। ਜੇ ਗੁਣ ਹੋਵਣ ਤਾਂ ਫਿਰ ਰਵੇ ਨਾਨਕ ਅਵਗੁਣ ਮੰਦ। ਮਹੱਲਾ।